ਇੱਕ ਵਾਇਰਲ ਹੋ ਰਹੀ ਹੈ ਵੀਡੀਓ ਕੱਲ ਦੀ ਬੜੀ ਸੋਸ਼ਲ ਮੀਡੀਆ ਤੇ ਮਰੀਕਾਲ ਜਿਹੜਾ ਜੂਨੀ ਇਲੈਕਟਿਡ ਐਮਪੀ ਹੈ ਆਰਟਾਈਸਟਰ ਅਮਰਤ ਕਾਲ ਜੀ ਉਹਨਾਂ ਦੇ ਘਰ ਜਾ ਕੇ ਉਹਦੇ ਪੇਰੈਂਟਸ ਨੂੰ ਉਹਦੇ ਨਾਲ ਕੀ ਗੱਲ ਕਰਦੇ ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿੱਧਾ ਜੀ ਇਹ ਗੱਲ ਕਰ ਰਹੇ ਆ ਬਈ ਹੁਣ ਰਵਨੀਤ ਮਿੱਤੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ ਮੈਂ ਚਾਹੁੰਦਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ ਕਿ ਮੈਂ ਉਸ ਤੋਂ ਬਾਅਦ ਇੱਕ ਐਜ਼ ਅ ਪੰਜਾਬੀ ਹੋਣ नाते ਐਜ਼ ਇੱਕ ਸੈਂਟਰ ਚ ਰਿਪਰੈਜ਼ੈਂਟ ਕਰਦੇ ਆ ਮੈਂ ਇਹ ਕਿਹਾ ਵੀ ਮੈਂ ਜ਼ਰੂਰ ਜੇ ਤਾਂ ਥੋੜੇ ਰਾਹੀ ਮੈਂ ਸੁਣਿਆ ਚਾਹੁੰਦਾ ਵੀ ਉਹ ਗੱਲ ਕਰਨਾ ਚਾਹਣਗੇ ਮੇਰੇ ਨਾਲ ਸੰਵਾਦਨ ਕਰਨਗੇ ਬਹੁਤ ਅੱਛੀ ਗੱਲ ਜੇ ਉਹ ਚਾਹਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗਾ ਸਾਨੂੰ ਕਿਰਚ ਕੋਈ ਵੀ ਨਹੀਂ ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹਦਾ ਆਪਣੇ ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡਟ ਦਿੱਤਾ ਮੈਂਬਰ ਪਾਰਲੀਮੈਂਟ ਨੇ ਕਿ ਪਤਾ ਉਹਦੇ ਮਨ ਚ ਕੀ ਗੱਲ ਆ ਕਿਉਂਕਿ ਉਹਦੇ ਫਾਦਰ ਮਾ ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹ ਵੀ ਲੈਣਾ ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏ ਜੀ ਦੇਸ਼ ਦੇ ਕਾਨੂੰਨ ਲਈ ਚੰਗੀ ਹੋਏ ਜੀ ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਛਾਣ ਸਕੂੰਗਾ ਕਿਉਂਕਿ ਇਹ ਇੰਟਰਵਿਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ ਕਿਉਂਕਿ ਜਿਹੜਾ ਐਨਐਸਏ ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰეკਮੈਂਡ ਕਰਦੀ ਆ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਦੇ ਭਗਵੰਤ ਮਾਨ ਸਾਹਿਬ ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ ਉਹਨੂੰ ਐਕਸਟੈਂਡ ਕਰ ਲਈ ਉਹਨਾਂ ਦੇ ਐਨਐਸਸੀ ਨੇ ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ ਐਜ਼ ਅ ਸੈਂਟਰਲ ਗਵਰਨਮੈਂਟ ਦੇ ਨੁਮਾਇंदे ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ ਉਹ ਜ਼ਰੂਰ ਮੈਂ ਪਹੁੰਚਾਉਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਬਿੱਟੂ ਜੀ ਕੋਲੀ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਕਾਲ ਦੀ ਬਣੀ ਸੋਸ਼ਲ ਮੀਡੀਆ ਤੇ ਮਰੀਤਾਲ ਜੀ ਜਿਹੜਾ ਡਿਊਰੀ ਰਿਲੇਟਡ ਐਮਪੀ ਹੈ ਆਰਟਾਇਰ ਅਮਰਤ ਕਾਲਚੇ ਉਹਨਾਂ ਦੇ ਘਰ ਨਾਲ ਕੇ ਉਹਦੇ ਪੇਰੇ ਤੋਂ ਉਹਦੇ ਨਾਲ ਕੀ ਗੱਲ ਕਰੂੰ ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿੱਧਾ ਜੀ ਇਹ ਗੱਲ ਕਰ ਰਹੀ ਆ ਬਈ ਹੁਣ ਰਵਨੀਤ ਮਿੱਤੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰੇ ਤੇ ਮੈਂ ਉਸ ਤੋਂ ਬਾਅਦ ਇੱਕ ਐਜ਼ ਅ ਪੰਜਾਬੀ ਹੋਣ ਦੇ ਐਜ਼ ਇੱਕ ਸੈਂਟਰ ਚ ਰਿਪਰਜੈਕਟ ਕਰਦੇ ਆ ਮੈਂ ਇਹ ਕਿਹਾ ਵੀ ਮੈਂ ਜ਼ਰੂਰ ਜੇ ਤਾਂ ਤੁਹਾਡੇ ਰਾਹੀ ਮੈਂ ਸੁਨੇਹਾ ਚਾਹੁੰਦਾ ਕਿ ਉਹ ਗੱਲ ਕਰਨਾ ਚਾਹਣਗੇ ਮੇਰੇ ਨਾਲ ਸੰਪਰਕ ਕਰਨਗੇ ਬਹੁਤ ਅੱਛੀ ਗੱਲ ਜੇ ਉਹ ਚਾਹਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗੇ ਸਾਨੂੰ ਇਹ ਪੂਰੀ ਬਣੀ ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ ਮੈਂਬਰ ਪਾਰਲੀਮੈਂਟ ਨੇ ਆ ਕੀ ਪਤਾ ਉਹਦੇ ਮਨ ਚ ਕੀ ਗੱਲ ਆ ਕਿਉਂਕਿ ਉਹਦੇ ਫਾਦਰ ਮਾ ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹ ਵੀ ਨੇ ਨਾ ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏ ਜੀ ਦੇਸ਼ ਦੇ ਕਾਨੂੰਨ ਲਈ ਚੰਗੀ ਹੋਏ ਜੀ ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਛਾਣ ਸਕੂੰਗਾ ਕਿਉਂਕਿ ਇਹ ਇੰਟਰਵਿਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ ਕਿਉਂਕਿ ਜਿਹੜਾ ਐਨਐਸਏ ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰეკਮੈਂਡ ਕਰਦੀ ਆ ਤੇ ਉਹ ਅੱਗੇ ਉਹਦੀ ਸਜਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ ਉਹਨੂੰ ਐਕਸਟੈਂਡ ਕਰ ਲਈ ਉਹਨਾਂ ਦੇ ਐਨਐਸਸੀ ਨੇ ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ ਐਜ਼ ਅ ਸੈਂਟਰਲ ਗਵਰਨਮੈਂਟ ਦੇ ਨਮਾਇंदे ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ ਉਹ ਜ਼ਰੂਰ ਮੈਂ ਪਹੁੰਚਾਊਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਹੈ